ਬਿਹਾਰ ਦੇ ਵਿੱਚ ਐਨਡੀਏ ਦੀ ਜਿੱਤ ਤੋਂ ਬਾਅਦ ਇਸ ਦੀ ਖੁਸ਼ੀ ਦੀ ਲਹਿਰ ਪੰਜਾਬ ਤੱਕ ਵੀ ਪਹੁੰਚ ਗਈ। ਬਠਿੰਡਾ ਦੇ ਮੇਨ ਬਾਜ਼ਾਰ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਢੋਲ ਵਜਾ ਕੇ, ਨੱਚ ਕੇ ਤੇ ਲੱਡੂ ਵੰਡ ਕੇ ਆਪਣਾ ਜੋਸ਼ ਤੇ ਖੁਸ਼ੀ ਜ਼ਾਹਿਰ ਕੀਤੀ ਗਈ। ਸਵੇਰ ਤੋਂ ਹੀ ਭਾਜਪਾ ਦੇ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ ਅਤੇ ਜਿਉਂ ਹੀ ਜਿੱਤ ਦੀ ਪੁਸ਼ਟੀ ਹੋਈ, ਸਾਰਾ ਬਾਜ਼ਾਰ ਜਸ਼ਨ ਦੇ ਰੰਗਾਂ ਦੇ ਵਿੱਚ ਰੰਗਿਆ ਗਿਆ। ਭਾਜਪਾ ਨੇਤਾ ਅਤੇ ਵਰਕਰ ਪੂਰੇ ਉਤਸ਼ਾਹ ਦੇ ਨਾਲ ਢੋਲਾਂ ਦੀ ਧੁਨ ਦੇ ਉੱਤੇ ਨੱਚਦੇ ਹੋਏ ਨਜ਼ਰ ਆਏ। ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਜਿੱਤ ਦੇ ਨਾਅਰੇ ਵੀ ਲਗਾਏ ਗਏ। ਨੇਤਾਵਾਂ ਨੇ ਕਿਹਾ ਕਿ ਬਿਹਾਰ ਦੀ ਇਹ ਜਿੱਤ ਵਿਕਾਸ ਦੀ ਜਿੱਤ ਹੈ। ਲੋਕਾਂ ਨੇ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਹੁਣ ਉਹਨਾਂ ਨੂੰ ਬਟਵਾਰੇ ਦੀ ਰਾਜਨੀਤੀ ਨਹੀਂ, ਸਗੋਂ ਸਥਿਰਤਾ ਅਤੇ ਤਰੱਕੀ ਚਾਹੀਦੀ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਿਹੜੀਆਂ ਪਾਰਟੀਆਂ ਸਾਲਾਂ ਤੋਂ ਬਿਹਾਰ ਦੇ ਵਿੱਚ ਵੰਡ ਦੀ ਰਾਜਨੀਤੀ ਕਰਦੀਆਂ ਆ ਰਹੀਆਂ ਨੇ, ਜਿਵੇਂ ਰਾਸ਼ਟਰੀ ਜਨਤਾ ਦਲ ਅਤੇ ਕਾਂਗਰਸ, ਉਹਨਾਂ ਦਾ ਹੁਣ ਅੰਤ ਨਜ਼ਦੀਕ ਹੈ। ਵਰਕਰਾਂ ਦਾ ਕਹਿਣਾ ਸੀ ਕਿ ਇਹ ਨਤੀਜੇ ਭਾਰਤ ਦੀ ਅਗਵਾਈ ਲਈ ਇੱਕ ਨਵਾਂ ਮੋੜ ਸਾਬਿਤ ਹੋਣਗੇ ਅਤੇ ਲੋਕਾਂ ਦਾ ਭਰੋਸਾ ਦਿਖਾਉਂਦੇ ਨੇ ਕਿ ਦੇਸ਼ ਵਿਕਾਸ ਦੇ ਰਾਹ ਉੱਤੇ ਅੱਗੇ ਨੂੰ ਵਧ ਰਿਹਾ ਹੈ। ਇਹ ਸਾਰਾ ਜਸ਼ਨ ਬਠਿੰਡੇ ਦੇ ਮੇਨ ਬਾਜ਼ਾਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਮਾਹੌਲ ਪੂਰੀ ਤਰ੍ਹਾਂ ਨਾਲ ਚੋਣੀ ਜਿੱਤ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਨਜ਼ਰ ਆਇਆ।
ਜੀ, ਪਹਿਲਾਂ ਤਾਂ ਸਭ ਨੂੰ ਜੋ ਚੈਨਲ ਰਾਹੀਂ ਤੋਂ ਮੈਨੂੰ ਦੇਖ ਰਹੇ ਆ, ਸੁਣ ਰਹੇ ਆ, ਬਹੁਤ ਬਹੁਤ ਵਧਾਈਆਂ। ਬਿਹਾਰ ਦੀ ਭਾਰਤੀ ਜਨਤਾ ਪਾਰਟੀ ਐਨਡੀਏ ਸਰਕਾਰ ਦੀ ਭਾਰੀ ਜਿੱਤ। ਮੈਨੂੰ ਵੀ ਮੌਕਾ ਮਿਲਿਆ ਦਸ ਦਿਨ ਦਾ, ਮੇਰਾ ਵੀ ਰਾਸ਼ਟਰੀ ਕਾਰਿਆਲੇ ਵੱਲੋਂ ਪ੍ਰਵਾਸ ਹੋਇਆ ਸੀ, ਡਿਊਟੀ ਲੱਗੀ ਸੀ ਪੂਰਨੀਆ ਜ਼ਿਲ੍ਹਾ, ਔਰ ਦਸ ਦਿਨਾਂ ਦੇ ਵਿੱਚ ਉੱਥੋਂ ਦੇ ਅਸੀਂ ਘਰ ਘਰ ਗਏ, ਮਹਿਲਾਵਾਂ ਨਾਲ ਮਿਲੇ, ਨੌਜਵਾਨਾਂ ਨਾਲ ਮਿਲੇ। ਉਹਨਾਂ ਦੀ ਇੱਕੋ ਹੀ ਆਵਾਜ਼ ਸੀ, ਉਹ ਕਹਿੰਦੇ ਸੀ, ਮੈਡਮ, ਇੰਨੀ ਮਿਹਨਤ ਨਾ ਕਰੋ, ਇੰਨੀਆਂ ਬੈਠਕਾਂ ਕੋਈ ਜ਼ਰੂਰਤ ਨਹੀਂ, ਅਸੀਂ ਮਨ ਬਣਾਈ ਬੈਠੇ ਹਾਂ ਕਿ ਅਸੀਂ ਭਾਜਪਾ ਦੀ ਐਨਡੀਏ ਸਰਕਾਰ ਹੀ ਬਣਾਉਣੀ ਹੈ ਔਰ ਅਸੀਂ ਖੁਸ਼ ਹਾਂ ਮਾ- ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਔਰ ਦਿਲ 'ਚ ਖੁਸ਼ੀ। ਅੱਜ ਅਸੀਂ ਇੱਥੇ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਵਿੱਚ ਸੈਲੀਬ੍ਰੇਸ਼ਨ ਕਰ ਰਹੇ ਹਾਂ, ਲੱਡੂ ਖਾਏ ਜਾ ਰਹੇ ਆ, ਖੁਸ਼ੀਆਂ ਮਨਾਈਆਂ ਜਾ ਰਹੀਆਂ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਅਸੀਂ ਪੰਜਾਬ ਦੀ ਵੀ ਤਿਆਰੀ 'ਚ ਹਾਂ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜੋ ਵਿਕਾਸ ਦੇ ਏਜੰਡੇ ਦੀ ਰਾਜਨੀਤੀ ਕਰ ਰਹੇ ਸੀ, ਕੀਤੀ ਹੈ, ਜਿਹੜਾ ਸੈਂਕੜੇ ਸਾਲਾਂ ਤੋਂ ਬਿਹਾਰ ਦੇ ਵਿੱਚ ਜਾਤਵਾਦੀ ਰਾਜਨੀਤੀ ਚੱਲ ਰਹੀ ਸੀ, ਉਹ ਧਵਸਤ ਕੀਤਾ ਹੈ। ਇੱਕ ਬਹੁਤ ਵੱਡੀ ਗੱਲ, ਪੋਜ਼ਿਟਿਵ ਗੱਲ, ਵਿਕਾਸ ਨੂੰ ਵੋਟ ਪਈ ਹੈ ਔਰ ਪਹਿਲੀ ਵਾਰੀ ਹੋਇਆ ਹੈ। ਸਾਡੇ ਵਿਰੋਧੀ ਜਿਨ੍ਹਾਂ ਨੇ ਨੈਗੇਟਿਵ ਏਜੰਡਾ, ਨੈਗੇਟਿਵ ਗੱਲ, ਦੇਸ਼ ਨੂੰ ਬਦਨਾਮ ਕਰਨਾ, ਜਾਤੀ ਤੌਰ ਦੇ ਉੱਤੇ ਵੰਡਣਾ, ਬਹੁਤ ਤਰ੍ਹਾਂ ਦਾ ਨੈਗੇਟਿਵ ਪ੍ਰਚਾਰ ਕੀਤਾ, ਪਰ ਜਿੰਨਾ ਨੈਗੇਟਿਵ ਪ੍ਰਚਾਰ ਕੀਤਾ, ਮੈਂ ਧੰਨਵਾਦ ਕਰਨਾ ਚਾਹੁੰਦਾ ਬਿਹਾਰ ਦੀ ਜਨਤਾ ਦਾ, ਉਹਨਾਂ ਨੂੰ ਇਹੋ ਜਿਹਾ ਚਪੇੜਾ ਮਾਰਿਆ ਤੇ ਜ਼ਿੰਦਗੀ ਦੇ ਵਿੱਚ ਨਾ ਰਾਸ਼ਟਰੀ ਜਨਤਾ ਦਲ ਰਹਿਣਾ ਤੇ ਨਾ ਹੀ ਕਾਂਗਰਸ ਰਹਿਣੀ ਹੈ। ਇਹਦਾ ਇੰਪੈਕਟ ਹਿੰਦੁਸਤਾਨ ਦੀ ਰਾਜਨੀਤੀ ਤੇ ਵੱਡਾ ਇੰਪੈਕਟ ਪੈਣਾ, ਕਿਉਂਕਿ ਸਾਡੇ ਦੇਸ਼ ਨੂੰ ਇਸ ਤੋਂ ਪਹਿਲਾਂ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਵੋਟਾਂ ਲੈਣ ਵਾਸਤੇ ਬਹੁਤ ਜਿਹੜਾ ਹੈਗਾ ਇਹਨਾਂ ਨੇ ਕੀਤਾ, ਤੇ ਅੱਜ ਜਿਹੜਾ ਹੈਗਾ ਲੋਕਾਂ ਨੇ ਉਹ ਜਵਾਬ ਦਿੱਤਾ ਹੈ। ਹਿੰਦੁਸਤਾਨ ਦੇ ਵਿੱਚ ਇਹਦਾ ਇੰਪੈਕਟ ਪੈਣਾ। ਮੈਂ ਵਧਾਈ ਦਿੰਦਾ ਦੇਸ਼ ਦੇ ਲੋਕਾਂ ਨੂੰ ਜਿਨ੍ਹਾਂ ਨੇ ਜੋ ਦੇਸ਼ ਦੀ ਤਰੱਕੀ, ਦੇਸ਼ ਦੀ ਖੁਸ਼ਹਾਲੀ, ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵੋਟ ਦਿੱਤਾ ਹੈ। ਇਹ ਇਕੱਲੇ ਬਿਹਾਰ ਨੇ ਨਹੀਂ ਦਿੱਤਾ, ਇਹ ਸਾਰੇ ਹਿੰਦੁਸਤਾਨ ਨੇ ਦਿੱਤਾ, ਸਾਰੇ ਹਿੰਦੁਸਤਾਨ ਦੇ ਲੋਕ।
ਸਤਾਈ ਨੂੰ ਕਿਵੇਂ ਦੇਖਦੇ ਹੋ? ਸਤਾਈ ਨੂੰ ਜੇ ਗੱਲ ਸਤਾਈ।
ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨਾ ਤੈਅ ਹੈ। ਉਹ ਕੰਧ ਤੇ ਲਿਖਿਆ ਹੋਇਆ ਹੈ ਕਿ ਆਉਣ ਵਾਲੇ ਟਾਈਮ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ।